ਜਿਤੇ ਮਰਹੂਮ ਦਾ ਇੱਕ ਸਿੱਧੂ ਮੁਸੇਵਾਲਾ ਦਾ ਪਿਤਾ ਬਲਕੌਰ ਸਿੰਘ ਬੋਲ ਰਹੇ ਕਿ ਅਸੀਂ ਸਿਕਿਉਰਟੀ ਵਿਦਰਾਅ ਕੀਤੀ ਉਹ ਕੋਈ ਅਚਾਨਕੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਗੈਂਗਸਟਰਾਂ ਤੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਕੰਨ ਲਈ ਸੀ ਸਾਡੇ ਕੋਲ ਇੱਕ ਵੀ ਗੱਲ ਮੈਨ ਨਹੀਂ ਸੀ ਪਰੰਤੂ ਕੋਈ ਵੀ ਗੈਂਗਸਟਰ ਸਾਡੇ ਤੱਕ ਪਹੁੰਚ ਨਹੀਂ ਕਰ ਸਕਿਆ ਪਹੁੰਚ ਕਦੋਂ ਹੋਈ ਹੈ ਜਦੋਂ ਸਾਡੇ ਸਿਸਟਮ ਨੇ ਉਸ ਸਿਕਿਉਰਿਟੀ ਨੂੰ ਵਿਡਰਾ ਕਰਕੇ ਅਨਾਉਂਸ ਕੀਤਾ ਗਿਆ ਕਿ ਜਾਓ ਹੁਣ ਸਿੱਧੂ ਮੂਸੇ ਵਾਲਾ ਕੰਦਾ ਹੁਣ ਜੂ ਮਾਰ ਦਿਓ ਕਿਤੋਂ ਦੇ ਭਈਏ ਆ ਕੇ ਘਰੇ ਬੈਠਾ ਨੂੰ ਸਾਨੂੰ ਮਾਰ ਕੇ ਗਏ ਆ ਰੋਜ਼ ਸਾਨੂੰ ਇਸ ਗੱਲ ਦਾ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਕਾਮਯਾਬ ਹੋਏ ਆ ਬਹੁਤ ਲੰਮੀ ਕਹਾਣੀਆਂ ਨੇ ਟਾਈਮ ਬੜਾ ਸੀਮਤ ਹੈ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਨੀਆਂ ਹੁਣ ਸਿੱਧੂ ਮੂਸੇ ਵਾਲਾ ਇੱਕ ਵਿਅਕਤੀਗਤ ਤੌਰ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਘਰ ਤਾਂ ਖੁਸ਼ ਸੀ ਇਲਾਕੇ ਦੀ ਸ਼ਾਨ ਸੀ ਉਹਨੂੰ ਮਾਰਿਆ ਕਿਉਂ ਗਿਆ ਮੈਂ ਇਸ ਦੇਸ਼ ਦੀ ਰਾਜਨੀਤੀ ਤੋਂ ਇਹ ਸਵਾਲ ਪੁੱਛਦਾ ਜੇ ਨਫ਼ਰਤ ਸੀ ਤਾਂ ਕਿਸ ਗੱਲ ਦੇ ਨਾਲ ਸੀ ਸ਼ੁਭਦੀਪ ਸਿੱਧੂ ਇਹੋ ਜਿਹਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨਾ ਇਹਦੂ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿੱਥੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਕੋਈ ਪ੍ਰਚਾਰਤਾ ਨਹੀਂ ਕਰ ਰਿਹਾ ਸੀ ਸੋਨੂੰ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ ਚੋਂ ਹਟਾਉਣਾ ਹੀ ਇੱਕ ਬਿਹਤਰ ਹੱਲ ਹੈ ਉਹ ਇੱਕ ਅੱਛਾ ਬੁਲਾਰਾ ਸੀ ਭਾਰਤ ਦਾ ਸਭ ਤੋਂ ਵੱਡਾ ਜੀ ਯੂਟਿਊਬਰ ਹੈ 23-24 ਕਰੋੜ ਲੋਕਾਂ ਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਕਿਤੇ ਇਹੀ ਤਾਂ ਉਹਦੀ ਮੌਤ ਦਾ ਕਾਰਨ ਨਹੀਂ ਬਣ ਗਿਆ ਕੀ ਤੁਸੀਂ ਕੋਈ ਕਾਬਲ ਬੱਚਾ ਸਾਡੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ ਜਿਹੜਾ ਜੋਗਪਿਲਤਾ ਉਹ ਫੈਸਲੇ ਕਰ ਸਕਦਾ ਉਹਨੂੰ بڑے ਲੋਕਾਂ ਨੇ ਜਦਦੇ ਅਸੀਂ ਕਾਂਗਰਸ ਦੇ ਵਿੱਚ ਉਹਨੇ ਜੁਆਇਨ ਕੀਤਾ بڑے ਲੋਕਾਂ ਨੇ ਸਵਾਲ ਚੁੱਕੇ ਤੂੰ ਫਲਾਨੀ ਪਾਰਟੀ ਚਲਾ ਗਿਆ ਤੂੰ ਫਲਾਨੀ ਪਾਰਟੀ ਚਲਾ ਕੇ ਪਰ ਉਹਨੇ ਇੱਕੋ ਹੀ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚਿੱਕੜ ਸਾਫ਼ ਕਰਨਾ ਹੈ ਤੁਹਾਨੂੰ ਚਿੱਕੜ ਦੇ ਵਿੱਚ ਵੜਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਿਹਾ ਕੋਈ ਗਲੀ ਜੇ ਕਿਤੇ ਕੋਈ ਕਮੀ ਵੀ ਹੈਗੀ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾ ਬਣਦੀਆਂ ਨੇ ਪਾਰਟੀਆਂ ਪਰਸਨਲਿਟੀਆਂ ਦੇ ਨਾਲ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨਾ ਕਰੋ ਉਹਦੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਅੱਗੇ ਕੋਈ ਸੁਧਾਰ ਹੁੰਦਾ ਕਿ ਨਹੀਂ ਹੁੰਦਾ ਸੋ ਉਹ ਇੱਕ بڑے بڑے ਸੁਧਾਰ ਵੱਲ ਵਧ ਰਹੀਆਂ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦਮ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਰਤ ਕਿਸ ਹੱਦ ਤੱਕ ਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਬੜ ਗਈ ਪਰੰਤੂ ਨਵੇਂ ਜੰਮੇ ਮਾਸੂਮ ਦੇ ਨਾਲ ਤੁਹਾਡਾ ਕੀ ਸ਼ਰੀਕਾ ਸੀ ਅੱਜ ਤੱਕ ਤੁਸੀਂ ਕਿਸੇ 2 ਘੰਟਿਆਂ ਦੇ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਫਰਤ ਦੀ ਹੱਦ ਹੈ ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਮਾਰ ਕੇ ਇੱਕ ਹਉਆ ਖਤਮ ਕੀਤਾ ਸੀ ਤੇ ਜਦੋਂ 2-3 ਕਰੋੜ ਸੜਕਾਂ ਦੇ ਵਿੱਚ ਝੂਮਿਆ ਖੁਸ਼ੀ ਦੇ ਵਿੱਚ ਸਿੱਧੂ ਦੇ ਆਉਣ ਦੇ ਨਾਲ ਤਾਂ ਇਹਨਾਂ ਤੋਂ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕੱਢਤੀਆਂ ਤੇ ਸਟੇਟ ਨੇ 24 ਘੰਟਿਆਂ ਦੇ ਅੰਦਰ-ਅੰਦਰ ਦੋ సీఎంਓ ਬਦਲਦੇ ਹੋਏ ਸਾਡੇ ਪਿੱਛੇ ਲੱਗ। ਸੋ ਇਹਨਾਂ ਗੱਲਾਂ ਤੋਂ ਮੈਂ ਇਹ ਲੰਬਾ ਲੈ ਕੇ ਜਾਵਾਂ ਸਮਾਂ ਆਇਆਕ ਨਹੀਂ ਦਿੰਦਾ ਅਸੀਂ ਅੱਗੇ ਨਿਕਲਣਾ ਹੈ। ਤੁਸੀਂ ਸਾਰਿਆਂ ਨੇ ਪਰਿਵਾਰ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ ਤੁਹਾਡਾ ਕਰਜ਼ ਮੇਰੀਆਂ ਅਗਲੀਆਂ ਨਸਲਾਂ ਵੀ ਨਹੀਂ ਚੁਕਾ ਚੱਗੀਆਂ ਮੈਂ ਆਪਣੇ ਨਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਤੱਕ ਦੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮਾੜੇ ਸਮੇਂ ਦੇ ਵਿੱਚ ਮੈਨੂੰ ਹੌਸਲਾ ਦੇ ਕੇ ਇਸ ਕਾਬਲ ਕੀਤਾ ਕਿ ਮੈਂ ਇਸ ਬਰਾਈ ਦੇ ਖਿਲਾਫ ਲੜਦਾ ਰਹਾ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਸਾਰੇ ਤਦ ਤੱਕ ਇਸ ਜਸਸ ਦੇ ਲਈ ਇਨਸਾਫ ਦੇ ਲਈ ਆਪਾਂ ਸੰਘਰਸ਼ ਕਰਦੇ ਰਹਾਂਗੇ ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ ਪਰਮਾਤਮਾ ਤੁਹਾਡਾ ਕਦਮ ਕਰ ਦਵੇ ਲੇਖੇ ਲਾਵੇ ਜਿੰਨੀ ਸੰਗਤ ਆਈ ਹੈ ਲੰਗਰ ਚਾਹ ਪਾਣੀ ਸਾਰਾ ਕੁਝ ਤਿਆਰ ਆ ਕੋਈ ਵੀ ਬਿਨਾ ਜਰ ਪਾਣੀ ਸ਼ੱਕੇ ਤੋਂ ਨਾ ਜਾਵੇ ਇਹਨਾਂ ਕਹਿੰਦਾ ਹੋਇਆ ਤੁਹਾਨੂੰ ਅਗਿਆ ਲੈਣਾ ਕੋਈ ਸ਼ਬਦ ਬਦ ਘਟ ਕੇ ਗਿਆ ਹੋਆ ਸੰਗਤ ਮਾਫ ਕਰ ਲਿਓਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ